ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਪ੍ਰਕਿਰਤੀ ਨੇ ਮਨੁੱਖ ਨੂੰ ਤਨ ਤੇ ਇੱਕ ਦਿੱਤਾ ਹੈ ਲੇਕਿਨ ਤਨ ਦੀਆਂ ਸਮੱਸਿਆਵਾਂ ਅਨੇਕ ਰੋਗ ਅਨੇਕ ਪੂਰੀ ਮਨੁੱਖਤਾ ਅੱਜ ਤੱਕ ਪਤਾ ਨਹੀਂ ਕਿੰਨੀਆਂ ਮਹਾਮਾਰੀਆਂ ਤੋਂ ਲੰਘ ਚੁਕੀ ਹੈ ਤਾਉ ਟੀਬੀ ਤਪੇਦਿਕ ਮਿਆਦੀ ਬੁਖਾਰ ਔਰ ਇਸ ਤਰ੍ਹਾਂ ਦੇ ਪਤਾ ਨਹੀਂ ਕਿਤਨੇ ਭੈੰਕਰ ਰੋਗ ਜੋ ਕਈ ਦਫਾ ਬਸਤੀਆਂ ਦੀਆਂ ਬਸਤੀਆਂ ਉਜਾੜਦੇ ਰਹਨੇ ਸ਼ਹਿਰਾਂ ਦੇ ਸ਼ਹਿਰ ਤਬਾਹ ਕਰਦੇ ਰਹਨੇ ਇੱਕ ਨੂੰ ਸ਼ਮਸ਼ਾਨ ਤੱਕ ਪਹੁੰਚਾਣਾ ਦੂਜਾ ਸ਼ਮਸ਼ਾਨ ਤੱਕ ਪਹੁੰਚਣ ਲਈ ਤਿਆਰ ਬੈਠਾ ਹੈ ਇਸ ਤਰ੍ਹਾਂ ਦੀਆਂ ਮਹਾਮਾਰੀਆਂ ਸਮੁੱਚੇ ਵਿਸ਼ਵ ਦੇ ਚ ਆਈਆਂ ਨੇ ਹਰ ਦੇਸ਼ ਕਿਸ ਨਾ ਕਿਸੇ ਮਹਾਮਾਰੀ ਤੋਂ ਲੰਘਿਆ ਹੈ ਮਹਾਮਾਰੀ ਜਿਸ ਦੇ ਬਹੁਤੇ ਹੀ ਲਪੇਟ ਵਿੱਚ ਆ ਜਾਂ ਲੇਕਿਨ ਇੱਕ ਇੱਕ ਰੋਗ ਦੀ ਗਿਣਤੀ ਕਰੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਕਥਨ ਨੂੰ ਗੁਰਬਾਣੀ ਦੇ ਇਸ ਕਥਨ ਨੂੰ ਕਿ ਜੋ ਜੋ ਦੀਸੇ ਸੋ ਸੋ ਰੋਗੇ ਤੇ ਇਸ ਢੰਗ ਨਾਲ ਮਹਾਮਾਰੀ ਹਰ ਵਕਤ ਮੌਜੂਦ ਹੈ ਅਗਰ ਸਾਰੇ ਰੋਗੀ ਨੇ ਤਾਂ ਮਹਾਮਾਰੀ ਹਰ ਵਕਤ ਮੌਜੂਦ ਹੈ अनेका ਰੋਗ ਤੇ ਸਰੀਰ ਇਕ अनेका ਬਿਮਾਰੀਆਂ ਤੇ ਤਨ ਇਕ ਜਿਤਨੇ ਗਿਆਨ ਇੰਦ੍ਰੇ ਨੇ ਇਹਨਾਂ ਦੇ ਵੀ ਰੋਗ ਨੇ ਕਦੀ ਅੱਖਾਂ ਦੁਖਣੀਆਂ ਆ ਜਾਂਦੀਆਂ ਨੇ ਦੇਖਣਾ ਔਖਾ ਹੋ ਜਾਂਦਾ ਕਦੀ ਕੰਨ ਦੁਖਣ ਲੱਗ ਪੈਂਦੇ ਨੇ ਸੁਣਨਾ ਔਖਾ ਹੋ ਜਾਂਦਾ ਕਦੀ કંਠ ਗਲਾ ਦੁਖਣ ਲੱਗ ਪੈਂਦਾ ਹੈ ਬੋਲਣਾ ਔਖਾ ਹੋ ਜਾਂਦਾ ਕਦਲੀ ਨਜ਼ਲੇ ਤੇ ਜ਼ੁਕਾਮ ਨਾਲ ਨਾਸਕਾ ਹੀ ਇਤਨੀ ਭਾਰੀ ਹੋ ਜਾਂਦੀ ਹੈ ਸੁੰਘਣਾ ਔਖਾ ਹੋ ਜਾਂਦਾ ਔਰ ਕਦੇ ਸਮੁੱਚੇ ਬਦਨ ਦੇਤੇ ਸ਼ਰੀਰ ਦੇਤੇ ਤਾਂ ਬੁਖਾਰ ਇਸ ਢੰਗ ਨਾਲ ਪ੍ਰਗਟ ਹੁੰਦਾ ਹੈ ਕਿ ਸਪਰਸ਼ਤਾ ਦਾ ਬੋਧ ਵੀ ਨਹੀਂ ਰਹਿੰਦਾ ਗਿਆਨ ਇੰਦਰੀਆਂ ਦੀ ਬਿਮਾਰੀ ਤੋਂ ਇਲਾਵਾ ਸਮੁੱਚੇ ਸ਼ਰੀਰ ਦੇ ਅਨੇਕਾ ਰੋਗ ਨੇ ਕਿਧਰੇ ਦਿਲ ਦੀ ਬਿਮਾਰੀ ਕਿਧਰੇ ਦਿਮਾਗ ਦੀ ਸਮੱਸਿਆ ਕਿਦਰੇ ਗੁਰਦਨਿਆਂ ਦੀ ਬਿਮਾਰੀ ਕਿਦਰੇ ਫੇਫੜਿਆਂ ਦੀ ਸਮੱਸਿਆ ਕਿਦਰੇ ਹੱਡੀਆਂ ਦਾ ਕਮਜ਼ੋਰ ਹੋ ਜਾਣਾ ਟੁੱਟ ਜਾਣਾ ਵਰਸ ਕੇ ਤਨ ਤੇ ਇੱਕ ਹੈ ਪਰ अनेका ਤਰ੍ਹਾਂ ਦੀਆਂ ਰੋਗਾਂ ਦੀਆਂ ਸਮੱਸਿਆਵਾਂ ਨਾਲੋਂ ਇਹ ਘਿਰਿਆ ਹੋਇਆ ਹੈ ਕੁਝ ਵਿਚਾਰਕਾਂ ਨੇ ਤੇ ਭੁੱਖ ਨੂੰ ਵੀ ਰੋਗ ਕਹਿ ਦਿੱਤਾ ਕਈ ਵਾਰ ਇਹ ਦਿਨ ਦੇ ਚਾਰ ਚਾਰ ਵਾਰ ਦਫਾ ਰੋਗ ਲੱਗਦਾ ਹੈ ਦੋ ਦਫਾ ਤੇ ਲੱਗਦਾ ਹੀ ਹੈ ਔਰ ਇਹ ਭੁੱਖ ਦਾ ਰੋਗ ਮਿਟਦਾ ਹੈ ਭੋਜਨ ਦੀ ਦਵਾਈ ਨਾਲ ਕੁਛ ਧਾਰਮਿਕ ਚਿੰਤ ਤੱਕ ਪਿਆਸ ਨੂੰ ਵੀ ਰੋਗ ਕਹਿੰਦੇ ਨੇ ਪਿਆਸ ਨੇ ਬਿਆਕੁਲ ਕੀਤਾ ਹੈ ਪਿਆਸ ਨੇ ਬਿਹਾਲ ਕਰ ਦਿੱਤਾ ਹੈ ਤੇ ਹੁਣ ਇਸ ਦਾ ਵੀ ਇਲਾਜ ਪਾਣੀ ਹੈ ਨਾ ਦਿਓ ਤੋ ਇਹ ਰੋਹ ਜਾਨ ਲੈਵਾ ਵੀ ਸਾਬਤ ਹੋ ਸਕਦਾ ਹੈ ਨਾ ਦੇਓ ਭੋਜਨ ਤੋ ਇਹ ਬੁਖ ਜਾਨ ਲੈਵਾ ਵੀ ਸਾਬਤ ਹੋ ਸਕਦੀ ਹੈ ਇਸ ਵਾਸਤੇ ਭਗਤਾਂ ਦੀ ਦੁਨੀਆ 'ਚ ਤੇ ਇਹ ਬੋਲ ਪ੍ਰਚਲਿਤ ਰਹੇ ਨੇ ਕਿ ਮੌਤ ਨਾਲੋਂ ਵੀ ਭੁਖ ਬੁਰੀ ਹੈ ਸ਼ਾਇਦ ਮੌਤ ਵੀ ਇਤਨੀ ਪੀੜਾ ਨਾ ਦੇਂਦੀ ਹੋਵੇ ਜਿੰਨੀ ਕਿ ਬੁਖ ਪੀੜਾ ਦੇ ਜਾਂਦੀ ਹੈ। ਤਾਂ ਇਸ ਤਰ੍ਹਾਂ अनेका ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਤਨ ਉਲਝਿਆ ਹੋਇਆ ਹੈ। ਗਰਸਿਆ ਹੋਇਆ ਹੈ। ਕਈ ਵਾਰ ਇੱਕ ਸਮੱਸਿਆ ਦਾ ਸਮਾਧਾਨ ਲੱਭਦਾ ਹੈ, ਦੂਜੀ ਆਣ ਘੇਰਦੀ ਹੈ। ਇੱਕ ਰੋਗ ਦਾ ਇਲਾਜ ਕਰਦੇ ਹਾਂ, ਉਹ ਠੀਕ ਹੋਣ ਲੱਗਦਾ ਹੈ, ਦੂਸਰਾ ਪੈਦਾ ਹੋ ਜਾਂਦਾ ਹੈ। ਕਹਿੰਦੇ ਨੇ ਬੇਸਰ ਦਵਾਈਆਂ ਸਾਈਡ ਇਫੈਕਟ ਕਰਦੀਆਂ ਨੇ ਇੱਕ ਰੋਗ ਨੂੰ ਦਬਾਉਂਦੀਆਂ ਨੇ ਦੂਸਰਾ ਪੈਦਾ ਕਰਦੀਆਂ ਨੇ ਪਰ ਮੈਂ ਤੇ ਐਸਾ ਅਨੁਭਵ ਕਰਦਾ ਹਾਂ ਜੇ ਆਪਣੇ ਆਪ ਵਿੱਚ ਵੀ ਲਈਏ ਇੱਕ ਬੁਖਾਰ ਦਬਦਾ ਹੈ ਦੂਸਰਾ ਪੈਦਾ ਹੁੰਦਾ ਹੈ ਇੱਕ ਰੋਗ ਹਟਦਾ ਹੈ ਦੂਸਰਾ ਆ ਜਾਂਦਾ ਹੈ ਔਰ ਪਤਾ ਨਹੀਂ ਕਿਤਨੀਆਂ ਜ਼ਿੰਦਗੀਆਂ ਰੋਗ ਦੇ ਚਰਸੀਆਂ ਹੋਈਆਂ ਨੇ ਔਰ ਜੀਵਨ ਭਰ ਰੋਗਾਂ ਵਿੱਚ ਜੀਵਣਾ ਪੈਂਦਾ ਆਮ ਤੇ ਖੰਦੇ ਨੇ ਪਰਵਾਰ ਵਿੱਚ ਜੀ ਰਹੇ ਆ ਸੰਸਾਰ ਵਿੱਚ ਜੀ ਰਹੇ ਆ ਪਦਾਰਥਾਂ ਦੇ ਵਿੱਚ ਜੀ ਰਹੇ ਆ ਪਰ ਮੈਨੂੰ ਤੇ ਅਸਾ ਮਹਿਸੂਸ ਹੁੰਦਾ ਹੈ ਰੋਗਾਂ ਵਿੱਚ ਜੀ ਰਹੇ ਆ ਹਰ ਵਕਤ ਬਿਮਾਰੀਆਂ ਦੇ ਜੀ ਰਹੇ ਆ ਇਹਨਾਂ ਰੋਗਾਂ ਦੇ ਕਾਰਨ ਵਿਗਿਆਨ ਆਪਣੇ ਢੰਗ ਨਾਲ ਦੱਸਦਾ ਹੈ ਧਰਮ ਆਪਣੇ ਢੰਗ ਨਾਲ ਦੱਸਦਾ ਹੈ ਰਿਗਵੇਨ ਐਸਾ ਕਹਿੰਦਾ ਹੈ ਕਿ ਬੇਸ਼ਤਰ ਰੋਗ ਆਹਾਰਕ ਰੋਗ ਨੇ શરીર ਦੇ ਅਨੁਕੂਲ ਆਹਾਰ ਨਹੀਂ ਕੀਤਾ શરીર ਰੋਗੀ ਹੋ ਗਿਆ ਹੈ શરીર ਪੰਜ ਤਤਾਂ ਦਾ ਬਣਿਆ ਹੋਇਆ ਹੈ ਔਰ ਖਾਸ ਕਰਕੇ ਇਸ ਵਿੱਚ ਤਿੰਨ ਤਤ ਐਸੇ ਨੇ ਅਗਰ ਇਹ ਵਧਨ ਅਗਰ ਇਹ ਘਟਨ ਤਾਂ ਇਹ ਦੇ ਨਾਲ ਸਰੀਰ ਦਾ ਸੰਤੁਲਨ ਡਾਵਾ ਡੋਲ ਹੋ ਜਾਂਦਾ ਹੈ ਉਹਨੇ ਵਾਤ ਪਿਤ ਕਫ ਉਹ ਹੈ ਵాయు ਉਹ ਹੈ ਪਾਣੀ ਔਰ ਉਹ ਹੈ ਅਗਨੇ ਅਗਰ ਇਹ ਵਧ ਜਾਣ ਤਾਂ ਸਰੀਰ ਰੋਗੀ ਅਗਰ ਇਹ ਘਟ ਜਾਣ ਤਾਂ ਸਰੀਰ ਰੋਗੀ ਮੂਲ ਸਰੀਰ ਦੀਆਂ ਬਿਮਾਰੀਆਂ ਦਾ ਕਾਰਨ ਆਯੁਰਵੇਦ ਆਚਾਰੀਆ ਇਹ ਹੀ ਦੱਸਦੇ ਰਹੇ ਵਧ ਗਈ ਅਗਨ ਜਾਂ ਘਟ ਗਈ ਅਗਨ ਵਧ ਗਈ ਪਾਣੀ ਦੀ ਤਾਸੀਰ ਜਾਂ ਘਟ ਗਈ ਵਾਯੂ ਵਧ ਗਈ ਜਾਂ ਮਿਗਦਾਰ ਤੋਂ ਘਟ ਤੋ ਸਰੀਰ ਅਸਵਸਥ ਹੋ ਜਾਏਗਾ ਕਤਾਂ ਦਾ ਇਹ ਤਵਾਜ਼ਨ ਕਿਵੇਂ ਘਟਦਾ ਹੈ ਕਿਵੇਂ ਵੱਧਦਾ ਹੈ ਖਾਣ ਪਾਲ ਨਾਲ ਹਰ ਵਕਤ ਮਨੁੱਖ ਉਹਨਾਂ ਹੀ ਚੀਜ਼ਾਂ ਨੂੰ ਖਾ ਰਿਹਾ ਹੈ ਜਿਨ੍ਹਾਂ ਦੀ ਤਾਸੀਰ ਗਰਮ ਹੈ ਬਹੁਤ ਸਾਰੀਆਂ ਐਸੀਆਂ ਸਾਗ ਸਬਜ਼ੀਆਂ ਨੇ ਪਦਾਰਥ ਨੇ ਜੋ ਗਰਮ ਨੇ एक मसाला जो आम वरत्या जाएगा तो ना ही पै गया गर्म मसाला गर्म है तासीर बहुत गर्म है दिन रात कोई मनुख ऐसिया चीजा खावे जिना की तासीर गर्म है और लगातार खादा जाए और जरूरत तो ज्यादा खादा जाए तो यह शरीर पित प्रधान हो जाएगा ਗਰਮੀ ਪ੍ਰਧਾਨ ਹੋ ਜਾਏਗੀ ਐਸੀਆਂ ਵੀ ਚੀਜ਼ਾਂ ਨੇ ਜਿਨ੍ਹਾਂ ਦੀ ਤਾਸੀਰ ਬਹੁਤ ਠੰਡੀ ਹੈ ਪਾਣੀ ਦਾ ਸੁਭਾਅ ਹੈ ਉਹਨਾਂ ਵਿੱਚ ਪਾਣੀ ਪ੍ਰਧਾਨ ਹੈ ਤੋਂ ਐਸੀ ਚੀਜ਼ ਕੋਈ ਬਹੁਤ ਮਿਕਦਾਰ ਵਿੱਚ ਖਾਵੇ ਲੋੜ ਤੋਂ ਵੱਧ ਖਾਵੇ ਤੋਂ ਫਿਰ ਸਰੀਰ ਵਿੱਚ ਕਫ ਪ੍ਰਧਾਨ ਹੋ ਜਾਏਗੀ ਔਰ ਬੇਸਤਰ ਐਸੀਆਂ ਚੀਜ਼ਾਂ ਨੇ ਜੋ ਆਪਣੇ ਵਿੱਚ ਵਾਯੂ ਜ਼ਿਆਦਾ ਰੱਖਦੀਆਂ ਨੇ ਬਾਦੀ ਬਾਦ ਹਵਾ ਨੂੰ ਕਹਿੰਦੇ ਨੇ ਅਗਰ ਉਹ ਹੀ ਕੋਈ ਖਾਂਦਾ ਜਾਏ ਬਹੁਤ ਖਾਂਦਾ ਜਾਏ ਤਾਂ ਮਿਕਦਾਰ ਤੋਂ ਜ਼ਿਆਦਾ ਸਰੀਰ ਦੇ ਵਿੱਚ ਹਵਾ ਹੋ ਜਾਏਗੀ ਸਰੀਰ ਬਾਦੀ ਹੋ ਜਾਏਗਾ ਵਾਯੂ ਗ੍ਰਸਤ ਹੋ ਜਾਏਗਾ ਰੋਗੀ ਹੋ ਜਾਏਗਾ ਦਰਸਨ ਬੇਸ਼ਰ ਦਵਾਈਆਂ ਇਹਨਾਂ ਤੱਤਾਂ ਦੇ ਸੰਤੁਲਨ ਨੂੰ ਕਾਇਮ ਰੱਖਣ ਵਾਸਤੇ ਨੇ بگੜ ਗਿਆ ਜੋ ਤਵਾਜ਼ਨ ਉਹਨੂੰ ਠੀਕ ਕਰਨ ਵਾਸਤੇ ਨੇ ਲੇਕਿਨ ਕਈ ਵਾਰ ਤਵਾਜ਼ਨ ਠੀਕ ਕਰਦਿਆਂ ਕਰਦੇ ਆ ਕੁਛ ਨਾ ਕੁਛ ਹੋਰ ਰੋਗ نمودਾਰ ਹੋ ਜਾਂਦੇ ਨੇ ਔਰ ਐਸਾ ਦੇਖਦੇ ਆ मनुख जीवन वर्ष रोग विच अपनी जिंदगी बतीत करनी बुखते है दायमी रोग बुख ते है दी रोग प्यास त है ही जद्दी रोग सदीवी रोग आदि रोग और फिर ए भुख तो बेबलोया मनुख खांदा है और संजमहीणा खांदा है ਗਿਆਨ ਹੀਣਾ ਖਾਂਦਾ ਹੈ ਤੋ ਸਰੀਰ ਦੇ ਸੰਤੁਲਨ ਡਾਵਾ ਡੋਲ ਹੁੰਦੇ ਨੇ ਇਸ ਤਰ੍ਹਾਂ ਸਰੀਰ ਦੇ ਅੰਤ ਤੱਕ ਬਹੁਤ ਸਾਰੀਆਂ ਬਿਮਾਰੀਆਂ ਆਪਣਾ ਘਰ ਬਣਾ ਲੈਂਦੀਆਂ ਨੇ ਤੇ ਇਹਨਾਂ ਬਿਮਾਰੀਆਂ ਦੇ ਕਾਰਨ ਕਰਕੇ ਵਕਤ ਤੋਂ ਪਹਿਲੇ ਸਰੀਰ ਦਾ ਅੰਤ ਹੋ ਜਾਂਦਾ ਹੈ ਬਿਮਾਰੀਆਂ ਸਰੀਰ ਨੂੰ ਖਾ ਜਾਂਦੀਆਂ ਨੇ ਬਿਮਾਰੀਆਂ ਹੀ ਸਰੀਰ ਦੀ ਕਬਰ ਬਣ ਜਾਂਦੀਆਂ ਨੇ ਸਰੀਰ ਦੇ ਚੋਂ ਰੋਗ ਕੱਢਣ ਲਈ ਕੁਝ ਵੱਖ-ਵੱਖ ਪદ્ધਤੀਆਂ ਅੱਗੇ ਆਈਆਂ ਜਿਵੇਂ ਪੁਰਾਣੇ ਤਾੰਤ੍ਰਿਕ ਮੰਤਰਾਂ ਦੇ ਰਾਹੀਂ ਉਪਚਾਰ ਕਰਨਾ ਮੰਤਰਾਂ ਦੇ ਰਾਹੀਂ ਰੋਗਾਂ ਨੂੰ ਦੂਰ ਕਰਨਾ ਦੰਦ ਦੁਖਦੀ ਹੈ ਮੰਤਰ ਕੰਨ ਦੁਖਦੇ ਨੇ ਮੰਤਰ ਅੱਖਾਂ ਦੁਖਦੀਆਂ ਨੇ ਮੰਤਰ ਕੋਈ ਬੁਖਾਰ ਚੜਿਆ ਹੈ ਮੰਤਰ। ਔਰ ਇਨਾ ਮੰਤਰਾਂ ਦਾ ਮਨੋਵਿਗਿਆਨ ਇਹ ਹੀ ਹੁੰਦਾ ਸੀ ਕਿ ਮਰੀਜ਼ ਤੇ ਪ੍ਰਭਾਵ ਪਏ ਕਿ ਮੰਤਰ ਨੇ ਕੰਮ ਕਰਨਾ ਹੈ। ਅਗਰ ਉਸ ਦੀ ਸ਼ਰਧਾ ਹੈ, ਅਗਰ ਉਸ ਦਾ ਭਰੋਸਾ ਹੁੰਦਾ ਸੀ। ਅਗਰ ਉਹ ਮੰਨ ਲੈਂ ਕੇ ਹਾਂ ਹੁਣ ਮੈਂ ਠੀਕ ਹੋ ਜਾਵਾਂਗਾ। ਤਾਂ ਉਸ ਦਾ ਭਰੋਸਾ ਬਹੁਤ ਵੱਡਾ ਕੰਮ ਕਰ ਜਾਂਦਾ ਸੀ। ਇਹ ਇੰਜ ਕਹਿ ਲੋ ਆਪਣੇ ਭਰੋਸੇ ਨਾਲ ਉਹ ਠੀਕ ਵੀ ਹੋ ਜਾਂਦਾ ਸੀ ਲੇਕਿਨ ਮੰਤਰ ਜਿਸ ਨੇ ਸਿੱਧ ਕੀਤਾ ਹੁੰਦਾ ਸੀ ਜਿਸ ਨੂੰ ਮੰਦਰੀ ਕਹਿੰਦੇ ਸਨ ਮੰਤਰੀ ਕਹਿੰਦੇ ਸਨ ਉਹਦਾ ਮੰਤਰ ਕਿਸੇ ਇੱਕ ਰੋਗ ਤੇ ਹੀ ਕੰਮ ਕਰਦਾ ਸੀ अनेका ਰੋਗ ਨੇ ਤੋਂ अनेका ਮੰਤਰੀਆਂ ਦੇ ਪਾਸ अनेका ਸਿਆਣਿਆਂ ਦੇ ਪਾਸ ਜਾਣਾ ਪੈਂਦਾ ਸੀ ਜਿਨ੍ਹਾਂ ਦੇ ਮੰਤਰ ਚੱਲਦੇ ਸਨ ਜਿਨ੍ਹਾਂ ਦੇ ਬੋਲ ਦੇ ਨਾਲ ਜਿਨ੍ਹਾਂ ਦੇ ਮੰਤਰਾਂ ਦੇ ਨਾਲ ਬਿਮਾਰੀਆਂ ਹਟ ਜਾਂਦੀਆਂ ਸਨ کافی ਲੰਬੇ ਸਮੇਂ ਤੱਕ ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦਾ ਪ੍ਰਭਾਵ ਰਿਹਾ ਹੈ ਔਰ ਕਿਧਰੇ ਕਿਧਰੇ ਥੋੜੇ ਰੂਪ ਵਿੱਚ ਅੱਜ ਵੀ ਹੈ ਅਗਾਹ ਚੱਲ ਕੇ ਆਯੁਰਵੇਦ ਅੱਗੇ ਆਈ ਉਸਨੇ ਕੁਝ ਜੜੀ ਬੂਟੀਆਂ ਦੀ ਤਾਸੀਰ ਵੇਖੀ। ਔਰ ਇਸ ਢੰਗ ਦਾ ਇਲਾਜ ਸ਼ੁਰੂ ਹੋਇਆ। ਅਗਰ ਕੋਈ ਕਫ ਪ੍ਰਧਾਨ ਹੈ ਤਾਂ ਉਸ ਨੂੰ ਉਹ ਜੜੀ ਬੂਟੀਆਂ ਦੇਈਏ ਜੋ ਗਰਮ ਤਰਲ ਹੈ। ਜੋ ਵਾਯੂ ਪ੍ਰਧਾਨ ਹੈ ਉਸ ਨੂੰ ਐਸੀ ਔਸ਼ਦੀਆਂ ਦੇਈਏ ਜੋ ਸਰੀਰ ਦੇ ਚ ਫालतू ਵਾਯੂ ਨੂੰ ਕੱਢ ਦੇਵੇ। ਔਰ ਜੋ ਪਿਤ ਪ੍ਰਧਾਨ ਸਰੀਰ ਹੈ ਉਸ ਨੂੰ ਐਸੀ ਔਸ਼ਧੀਆਂ ਦੇਈਏ ਐਸੀ ਬਨਸਪਤੀ ਜਿਸ ਦੀ ਤਾਸੀਰ ਠੰਡੀ ਹੈ ਕਾਫੀ ਲੰਬੇ ਸਮੇਂ ਤੱਕ ਆਯੁਰਵੇਦ ਦਾ ਆਪਣਾ ਪ੍ਰਭਾਵ ਰਿਹਾ ਹੈ ਸਰੀਰ ਦੇ ਬੁਖਾਰਾਂ ਨੂੰ ਜਵਰ ਤਾਪ ਨੂੰ ਦੂਰ ਕਰਨ ਦੇ ਇਹ ਆਯੁਰਵੇਦ ਆਚਾਰਿਆ ਅੱਗੇ ਅੱਗੇ ਰਹੇ ਨੇ ਔਰ ਕਾਫੀ ਸਫਲਤਾ ਇਹਨਾਂ ਨੂੰ ਪ੍ਰਾਪਤ ਹੋਈ ਲੇਕਿਨ ਫਿਰ ਵੀ ਪੂਰਨ ਤੌਰ ਤੇ ਸਮੁੱਚੀ ਮਨੁੱਖਤਾ ਕਦੀ ਸਵਸਥ ਨਾ ਹੋ ਸਕੀ ਕਦੀ ਤੰਦਰੁਸਤ ਨਾ ਹੋ ਸਕੀ ਕਦੀ ਵੀ ਠੀਕ ਨਾ ਹੋ ਸਕੀ ਤੋ ਆਯੁਰਵੇਦ ਤੋਂ ਬਾਅਦ ਐਲੋਪੈਥੀ ਅੱਗੇ ਆਈ ਨਵੇਂ ਉਪਕਰਣ ਲੈ ਕੇ नवी दवाईया ले के नवे विचार लहजे सहजे सारी दुनिया एलोपैथी पद्धति हावी हो गई छा गई मनुख इस हेठ आ गया मनुख इसका बहुत विश्वास करने लग पया पर देख आया है, कि दवाईया नाल मेडिकल स्टोर भरे पे ने ਰੋਗਾਂ ਨਾਲ ਮਨੁੱਖ ਦੇ ਸਰੀਰ ਮਰੇ ਹੋਏ ਨੇ ਜਿੰਨੇ ਦੇਰ ਤੱਕ ਨਵੀਂ ਤੋਂ ਕੋਈ ਨਵੀਂ ਦਵਾਈ ਮਾਰਕੀਟ ਦੇ ਵਿੱਚ ਆਉਂਦੀ ਹੈ ਉਤਨੇ ਤੱਕ ਸਰੀਰ ਦੇ ਵਿੱਚ ਕੋਈ ਨਵੇਂ ਤੋਂ ਨਵਾਂ ਰੋਗ ਵੀ ਪੈਦਾ ਹੋ ਜਾਂਦਾ ਹੈ ਹਸਪੀਟਲ ਮੌਜੂਦ ਨੇ ਬਿਮਾਰ ਮੌਜੂਦ ਨੇ ਦਵਾਈਆਂ ਮੌਜੂਦ ਨੇ ਬਿਮਾਰ ਮੌਜੂਦ ਨੇ ਭਰੇ ਪੈਨੇ ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪੈਨੇ ਸਰੀਰ ਬਿਮਾਰੀਆਂ ਨਾਲ ਔਰ ਹੁਣ ਤੇ ਸ਼ਰਮ ਨੂੰ ਸੰਕੋਚ ਨੂੰ ਇੱਕ ਪਾਸੇ ਰੱਖ ਕੇ ਮੈਡੀਕਲ ਸਾਇੰਸ ਵੀ ਇਹ ਕਹਿਣ ਲੱਗ ਪਈ ਹੈ ਕਿ 60% ਬਿਮਾਰੀਆਂ ਸਾਡੇ ਕਾਬੂ ਦੇ ਵਿੱਚ ਨਹੀਂ ਨੇ ਸਾਡੀ ਉਹਨਾਂ ਤੱਕ ਪਹੁੰਚ ਨਹੀਂ ਹੈ ਇਹਨਾਂ ਵਿੱਚ ਤੇ ਕੁਝ ਬਹੁਤ ਮੋਟੀਆਂ-ਮੋਟੀਆਂ ਨੇ ਸ਼ੂਗਰ ਹੈ ਕੈਂਸਰ ਹੈ ਅੱਜ ਦਾ ਭੈਮਕਰ ਰੋਗ ਐਡਜ਼ ਹੈ और इस तरह के कुछ और ने छोटे मोटे रोग ए व्यापक ने एलोपैथी जब सारी मनुखता तंदुरुस्त नहीं कर सकी होम्योपैथी अगे आई नए ख्याल लेके नवी दवाइयां लेके नए विचार लेके नवा सिद्धांत लेके ਲੇਕਿਨ ਇਹ ਵੀ ਸਮੁੱਚੀ ਮਨੁੱਖਤਾ ਨੂੰ ਤੰਦਰੁਸਤ ਕਰਨ ਵਿੱਚ ਅਸਮਰਥ ਰਹੀ ਹੈ ਅੱਜ ਨੇਚਰ ਪੇਥੀ ਦਾ ਬੜਾ ਰੋਲ ਜੋ ਹੈ ਅਦਾ ਹੋ ਰਿਹਾ ਹੈ ਔਰ ਇਸ ਦਾ ਰੋਲਾ ਪੈ ਰਿਹਾ ਹੈ ਇਸ ਦੀ ਬੜੀ ਚਰਚਾ ਹੈ ਕੁਝ ਵੀ ਹੋਵੇ ਹਰ ਤਰ੍ਹਾਂ ਦੀ ਪੇਥੀਆਂ ਮੌਜੂਦ ਨੇ ਐਲੋਪੈਥੀ ਹੋਮੋਪੈਥੀ ਨੇਚਰ ਪੇਥੀ ਔਰ ਫਿਰ ਆਯੁਰਵੇਦ ਇਕਨ ਰੋਗ ਮੌਜੂਦ ਨੇ ਬਿਮਾਰੀਆਂ ਮੌਜੂਦ ਨੇ ਸਹਿਬਾਂ ਦੀ ਬਾਣੀ ਤੇ ਕਹਿੰਦੀ ਹੈ ਸੰਸਾਰ ਰੋਗੀ ਨਾਮਦਾਰੋ ਮਹਿਲ ਲਾਗੇ ਸੱਚ ਬਿਨਾ ਇੱਕ ਵੈਦ ਨੇ ਤਰਾਂ-ਤਰਾਂ ਦੀਆਂ ਦਵਾਈਆਂ ਨਾਲ ਆਪਣੀ ਦੁਕਾਨ ਸ਼ਿੰਗਾਰ ਕੇ ਰੱਖੀ ਹੋਈ ਹੈ ਉਸ ਇਹ ਵੈਦ ਆਏ ਹੋਏ ਰੋਗੀਆਂ ਨੂੰ ਦਵਾਈਆਂ ਦੀਆਂ ਪੁੜੀਆਂ ਬਣਾ ਕੇ ਦੇ ਰਿਹਾ ਹੈ ਕਿਸੇ ਦੀ ਨਬਜ਼ ਦੇਖ ਰਿਹਾ ਹੈ ਕਿਸੇ ਦੀ ਜ਼ਬਾਨ ਦੇਖ ਰਿਹਾ ਹੈ ਕਿਸੇ ਦੀਆਂ ਅੱਖਾਂ ਦੇਖ ਰਿਹਾ ਹੈ ਕਿਸੇ ਤੇ ਸੀਨੇ ਤੇ ਹੱਥ ਰੱਖ ਕੇ ਉਸਦੇ ਦਿਲ ਦੀ ਧੜਕਣ ਨੋਟ ਕਰ ਰਿਹਾ ਹੈ ਦੇਖ ਰਿਹਾ ਹੈ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਥੋਂ ਆਗਮਨ ਹੋਇਆ ਲਾਂਗਾ ਹੋਇਆ ਰੈਦ ਨੂੰ ਦੇਖਿਆ রোগੀਆਂ ਦੀ ਭੀੜ ਨੂੰ ਦੇਖਿਆ ਸਜੀਆਂਆਂ ਦਵਾਈਆਂ ਨੂੰ ਦੇਖਿਆ ਖੜਖੜਾ ਕੇ ਹੱਸ ਪਏ ਰੈ ਹੈਰਾਨ ਹੋਇਆ ਹੈ ਇਹ ਮਹਾਪੁਰਸ਼ ਇਹ ਸੰਜੀਦਾ ਮિજાਜ ਹਸਤੇ ਇਹ ਤੇ ਕਦੀ ਕਿਸੇ ਤੇ ਨਹੀਂ ਹਸਦੇ ਮੇਰੇ ਤੇ ਹਸ ਰਹੇ ਨੇ ਕੋਲਾ ਹੈ ਕਦਮਾਂ ਤੇ ਮੱਥਾ ਟੇਕਿਆ ਹੱਥ ਜੋੜ ਕੇ ਆਖੇ ਬਾਬਾ ਆਉ ਸਾਡੇ ਕੋਲ ਬੈਠੋ ਤੇ ਦੱਸੋ ਮੈਨੂੰ ਵੇਖ ਕੇ ਹੱਸੇ ਹੋ ਜਾਂ ਮਰੀਜ਼ਾਂ ਨੂੰ ਵੇਖ ਕੇ ਹੱਸੇ ਹੋ ਜਾਂ ਮੇਰੀਆਂ ਦਵਾਨ ਦੁਕਾਨ ਦੇ ਉੱਤੇ ਸਜੀਆਂ ਹੋਈਆਂ ਜੋ ਦਵਾਈਆਂ ਨੇ ਉਹਨਾਂ ਨੂੰ ਵੇਖ ਕੇ ਹੱਸੇ ਹੋ ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਮੁਸਕਰਾਏ ਕਹਿਣ ਲੱਗੇ ਵੈਦਰਾਜ ਜੇ ਸੱਚ ਪੁੱਛੇ ਤਿੰਨਾਂ ਨੂੰ ਵੇਖ ਕੇ ਹੱਸੇ ਆ ਸਾਰਿਆਂ ਨੂੰ ਵੇਖ ਕੇ ਹੱਸੇ ਆ ਕਿਉਂ ਇਸ ਰਸਤੇ ਹੱਸੇ ਆ ਐ ਵੈਦ ਮੂਲ ਰੋਗ ਦਾ ਤੈਨੂੰ ਪਤਾ ਹੀ ਨਹੀਂ ਰੋਗਾਂ ਦੀ ਜੜ ਦਾ ਤੈਨੂੰ ਗਿਆਨ ਹੀ ਨਹੀਂ ਤੇ ਤੂੰ ਇਲਾਜ ਕਰ ਰਹੇ ਹੈਂ ਤੇਰੀਆਂ ਦਵਾਈਆਂ ਰੋਗਾਂ ਦੇ ਜੜ ਨੂੰ ਕੱਟ ਹੀ ਨਹੀਂ ਸਕਦੀਆਂ ਤੇ ਤੂੰ ਇਹ ਦਵਾਈਆਂ ਦੇ ਰਹੇ ਹੈਂ ਮਰੀਜ਼ਾਂ ਤੇ ਇਸ ਵਾਸਤੇ ਹੱਸਿਆ ਜਦ ਰੋਗਾਂ ਦਾ ਮੂਲ ਤੂੰ ਦੂਰ ਨਹੀਂ ਕਰ ਸਕਦਾ ਨਾ ਤੇਰੀਆਂ ਦਵਾਈਆਂ ਤੇ ਫਿਰ ਵੀ ਇਹ ਤੇਰੇ ਕੋਲ ਆਉਂਦੇ ਨੇ ਤੇਰੇ ਕੋਲ ਦਵਾਈਆਂ ਲੈਂਦੇ ਨੇ ਇਸ ਵਾਸਤੇ ਮੈਂ ਹੱਸਿਆ ਇਸ ਵਾਸਤੇ ਮੇਰਾ ਹਾਸਾ ਨਿਕਲ ਗਿਆ ਤੋ ਇਹ ਵੈਦ ਹੱਥ ਜੋੜ ਕੇ ਕਹਿੰਦਾ ਹੈ ਬਾਬਾ ਦੱਸੋਗੇ ਇਹਨਾਂ ਸਾਰਿਆਂ ਦਾ ਫਿਰ ਮੂਲ ਰੋਗ ਕੀ ਹੈ ਕੀ ਕੀ ਰੋਗ ਨੇ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੂਲ ਰੋਗ ਵਕ ਵਕ ਨਹੀਂ ਹੁੰਦਾ ਇੱਕੋ ਹੀ ਹੁੰਦਾ ਔਰ ਸਾਰੇ ਉਸ ਰੋਗ ਦੇ ਗਰਸੇ ਹੋਏ ਨੇ बाबा ਉਹ ਮੂਲ ਰੋਗ ਕਿਹੜਾ ਹੈ ਦੁੱਖ ਵਿਛੋੜਾ ਇੱਕ ਦੁੱਖ ਬੁਖ ਇੱਕ ਦੁੱਖ ਸਖਤ ਵਾਰ ਜਮਦੂਤ ਇੱਕ ਦੁੱਖ ਰੋਗ ਲਗੇ ਤਨ ਧਾਏ ਵੈਦ ਨਾ ਭੋਲੇ दारू ਲਾਏ ਐ ਭੋਲੇ ਵੈਨ ਤੇਰੇ दारू ਨਾਲ ਇਹ ਰੋਗ ਜਾਣ ਵਾਲੇ ਨਹੀਂ ਮੂਲ ਰੋਗ ਹੈ ਈਸ਼ਵਰ ਤੋਂ ਵਿਛੋੜਾ। ਔਰ ਜਦ ਕੋਈ ਵਿਛੜਦਾ ਹੈ ਟੁੱਟਦਾ ਹੈ ਉਹ ਤਨ ਕਰਕੇ ਰੋਗਾਂ ਵਿੱਚ ਗਰਸਿਆ ਜਾਂਦਾ ਹੈ। ਉਹ ਮਨ ਕਰਕੇ ਸੋਗਾਂ ਵਿੱਚ ਗਰਸਿਆ ਜਾਂਦਾ ਹੈ। ਰੋਗ ਤੇ ਸੋਗ ਇਸ ਗੱਲ ਦਾ ਸਬੂਤ ਨੇ ਕਿ ਈਸ਼ਵਰ ਤੋਂ ਟੁੱਟੇ ਹੋਇਆ ਹੈ। प्रभु तो टूटे आए हाथ जोड़ के वैद कह इलाज दुख विछोड़ा एक दुख बुख पहला रोग ते है जो न मनुख विछड़ है बस भूलना ही विछड़ना है चूंके भूलना ही विछड़ना है तो भूलना ही रोग है ਸਿਰਫ ਰੋਗ ਹੀ ਕਿਉਂ ਰੋਗਾਂ ਦੀ ਖਾਨ ਹੈ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸੱਬੇ ਰੋਗ ਤੂੰ ਭੁੱਲ ਜਾਣਾ ਹੀ अनेका ਰੋਗਾਂ ਦਾ ਜੋ ਹੈ ਜਨਮ ਦਤਾ ਹੈ ਕਿਉਂਕਿ ਭੁੱਲਣਾ ਵਿਛੜਨਾ ਹੈ ਵਿਛੜ ਗਿਆ ਜੋ ਦੂਸਰਾ ਰੋਗ ਲੱਗਦਾ ਹੈ ਤ੍ਰਿਸ਼ਨਾ ਬੁਖ ਜੋ ਕਦੀ ਮਿਟਦੀ ਨਹੀਂ खा लिया भोजन भर गया पेट लेकिन भोजन की तृष्णा नहीं मिटती पहन लेने कपड़े ढक गया तन लेकिन कपड़े की तृष्णा नहीं मिटती कमा लिया धन भर गई तिजोरी लेकिन धन की तृष्णा नहीं मिटती चाही देने पदार्थ मान लिया रस भर लिया घर पर तृष्णा नहीं मिटती यह दूसरा रोग है दुख भी छोड़ा ਇਕ ਦੁੱਖ ਬੁਕ ਇਕ ਦੁੱਖ ਸਖਤ ਵਾਰ ਜੰਮ ਦੋਤ ਇਹ ਦੋ ਦੁੱਖ ਐਦਾ ਕਰ ਦਿੰਦੇ ਨੇ ਦੁੱਖ ਜਨਮ ਨੂੰ ਜਿਸ ਨੂੰ ਦੁੱਖਾਂ ਦੀ ਖਾਨ ਕਹਿ ਦਿੱਤਾ ਗਿਆ ਹੈ ਜਨਮ ਹੈ ਤਾਂ ਹੁਣ ਸਾਰੇ ਦੁੱਖ ਮੌਜੂਦ ਨੇ ਜਨਮ ਹੈ ਤਾਂ ਸਾਰੇ ਰੋਗ ਹੁਣ ਮੌਜੂਦ ਨੇ ਇਨ੍ਹਾਂ ਰੋਗਾਂ ਦਾ ਵੱਖ-ਵੱਖ ਢੰਗ ਨਾਲ ਜੋ ਆਂਧਰੀ ਜੋ ਆਯੁਰਵੇਦ ਆਚਾਰੀਆ ਜੋ ਮੈਡੀਕਲ ਸਾਇੰਸ ਉਹ ਵਿਚਾਰ ਕਰਦੇ ਰਹੇ ਇਸ ਨਾਲ ਤੇ ਮਸਲਾ ਹੱਲ ਨਹੀਂ ਹੋਇਆ ਪਰ ਗੁਰੂ ਨਾਨਕ ਨੇ ਇੱਕ ਔਸ਼ਧੀ ਦੱਸੀ ਹੈ ਇਸ ਦਵਾਈ ਨਾਲ ਰੋਗ ਸਾਰੇ ਮਿਟ ਸਕਦੇ ਹਨ ਮਨੁੱਖ ਸਵਸਥ ਹੋ ਸਕਦਾ ਹੈ ਕੀ ਹੈ ਉਹ ਔਸ਼ਧੀ ਸਰਬ ਰੋਗ ਦਾ ਔਖਦ ਨਾਮ ਸੰਸਾਰ ਰੋਗੀ ਨਾਮਦਾਰੂ ਮੈਨ ਲਾਗੇ ਸਚ ਬਿਨਾ ਬਹੁਤ ਯਤਨ ਕੀਤੇ ਨੇ ਬਹੁਤ ਉਪਾਅ ਕੀਤੇ ਨੇ ਰੋਗ ਦੂਰ ਨਹੀਂ ਹੋਇਆ ਤਾਂ ਸਤਿਗੁਰੂ ਫਰਮਾਉਂਦੇ ਨੇ ਅਨਕ ਉਪਾਵੀ ਰੋਗ ਨਾ ਜਾਏ ਰੋਗ ਮਿਟੇ ਹਰ ਔਖਦਲਾ ਹੁਣ ਬੁਥੇਰੀਆਂ ਔਸ਼ਧੀਆਂ ਤੂੰ ਖਾ ਲਈਆਂ ਨੇ ਹਰੀ ਨਾਮ ਦੀ ਔਸ਼ਧੀ ਖਾ ਪ੍ਰਮਾਤਮਾ ਦਾ ਨਾਮ ਜਪਣਾ ਇੱਕ دارو ਹੈ ਪ੍ਰਮਾਤਮਾ ਦਾ ਨਾਮ ਜਪਣਾ ਇੱਕ ਔਸ਼ਧੀ ਹੈ ਐਸੀ ਔਸ਼ਧੀ जो शरीर दे सारे नु कट है अगर वाकई जपद भी शरीर रोगी है तो एक गल स्पष्ट हो गई जप कोई कमी होगी दवाई खादी होगी परहेज नहीं रखे होवेगा या दवाई सिर्फ मुंह रख ली होगी थल्ले नहीं गई होगी अगर ए औषधि वाकई हृदय तक पहुंच जाए ਤੋ ਤਨ ਦੇ ਚੋਂ ਸਾਰੇ ਰੋਗ ਕੱਢ ਦਿੰਦੀ ਏ ਨਾਮ دارੂ ਹੈ ਨਾਮ ਔਸ਼ਧੀ ਹੈ ਨਾਮ ਵੈਦ ਹੈ ਨਾਮ ਇੱਕ ਮਹਾਨ ਇਲਾਜ ਦੀ ਪદ્ધਤੀ ਹੈ ਕਾਸ਼ ਦੁਨੀਆ ਇਸ ਨੂੰ ਸਮਝੇ ਔਰ ਪ੍ਰਭਾਵਿਤ ਹੋਵੇ ਤੋ ਮੈਡੀਕਲ ਸਾਇੰਸ ਅੱਜ ਝੁਕ ਸਕਦੀ ਏ ਔਰ ਇਹ ਝੁਕੇ ਹੋਏ ਬਿਨੇ ਕਿਉਂਕਿ ਐਲਾਨੀਆਂ ਕਹਿ ਰਹੇ ਨੇ ਸਾਰੇ ਰੋਗ ਸਾਡੇ ਕਾਬੂ ਦੇਚ ਨਹੀਂ ਪਰ ਸਾਰੇ ਰੋਗ ਨਾਮ ਦੇ ਕਾਬੂ ਦੇ ਜ਼ਰੂਰ ਨੇ ਨਾਮ ਸਾਰੇ ਰੋਗਾਂ ਨੂੰ ਕੱਟਣ ਵਿੱਚ ਸਮਰਥ ਹੈ ਔਰ ਇਹ ਸਮਰਥਾ ਬਕਾਇਦਾ ਉਸ ਦੇ ਕੋਲ ਹੈ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਵਾਸਤੇ ਉਸ ਵੈਦ ਨੂੰ ਕਹਿੰਦੇ ਨੇ ਕਿ ਇਹ ਰੋਗ ਤੇਰੀਆਂ ਦਵਾਈਆਂ ਨਾਲ ਦੂਰ ਜੋ ਹੈ ਨਹੀਂ ਹੋਣ ਲੱਗੇ ਐਸਾ ਦਾਰੂ ਲੋੜ ਲੋ ਜਿਸ ਵੰਦੇ ਰੋਗਾ ਘਾਣ রোগਾਂ ਦਾ ਘਾਣ ਚਲਾ ਜਾਏ ਐਸਾ दारु ਲਪਾ ਐ ਭੋਲੇ ਵੈ ਤੈਨੂੰ ਮੂਲ ਰੋਗਾਂ ਦਾ ਕੋਈ ਗਿਆਨ ਨਹੀਂ ਕੋਈ ਬੋਧ ਨਹੀਂ ਇਸ ਵਾਸਤੇ ਮੈਂ ਤੇਰੀ ਜਾਣਕਾਰੀ ਤੇ ਹੱਸਿਆ ਤੇਰੀ ਜਾਣਕਾਰੀ ਬਿਲਕੁਲ ਜੋ ਹੈ ਅਧੂਰੀ ਹੈ ਸੰਸਾਰ ਨੂੰ ਸਮਝਾਣਾ ਪੈਗਾ ਮਨਾਣਾ ਪੈਗਾ ਪ੍ਰਥਮ ਤੋ ਰੋਗੀ ਹੈ ਔਰ दारू ਇਹ ਕਈ ਦਫਾ ਲੰਬੀ ਬਿਮਾਰੀ ਦੇ ਚ ਜੀਵਦੇ ਆ ਰੋਗੀ ਕਬੂਲ ਕਰਨ ਤੋਂ ਵੀ ਇਨਕਾਰੀ ਹੋ ਜਾਂਦਾ ਹੈ ਕਿ ਮੈਂ ਰੋਗੀ ਹਾਂ ਮੈਂ ਬਿਮਾਰ ਹਾਂ ਕਿਉਂਕਿ ਗੁਰਨਾਨਕ ਦੀ ਬਾਣੀ ਕਹਿ ਰਹੀ ਹੈ ਹਰ ਇੱਕ ਬਿਮਾਰ ਹੈ ਜੋ ਜੋ ਦੀ ਸੋ ਸੋ ਰੋਗੀ ਪਰ ਇਹ ਵਖ ਵਖ ਰੋਗਾਂ ਦਾ ਇਲਾਜ ਇੱਕੋ ਹੀ ਹੈ ਸੰਸਾਰ ਰੋਗੀ ਨਾਮ ਅਦਾਰੂ ਮੈਲ ਲਾਗੇ ਸਚ ਬਿਨਾ ਗੁਰਵਾਹਕ ਨਿਰਮਲ ਸਦਾਚਾਰਨ ਨਿਤ ਸਚ ਤੀਰਥ ਮੱਜਨਾ ਇਹ ਠੀਕ ਹੈ ਵੈ मेडिकल साइंस और अलग अलग ए पैथिया इलाज पद्धतियां, वक्ती तौर पे इलाज नबाते करके रोग मिटादिया नहीं नाम रोग नबादा नहीं रोग न खत्म कर देता है तो नाम ही औषधि है नाम ही वैद है नाम एक ऐसा अमृत है शरीर ਵਿੱਚ ਕਿਸੇ ਪ੍ਰਕਾਰ ਦੀ ਜੋ ਹੈ ਜ਼ਹਿਰ ਰਹਿਣ ਨਹੀਂ ਦਿੰਦਾ શરીર ਕੰਚਨ ਵਰਗਾ ਹੋ ਜਾਂਦਾ ਹੈ શરીર ਕੇਸਰ ਵਰਗਾ ਪਾਵਨ ਹੋ ਜਾਂਦਾ ਹੈ ਔਰ શરીર ਵਿੱਚ ਚੰਦਨ ਜੈਸੀ ਮਹਿਕ ਉਤਪਨ ਹੋ ਜਾਂਦੀ ਹੈ ਇਸ ਤਰ੍ਹਾਂ ਦਾ ਸਰੀਰ ਨਾਮ ਦਾ ਜੋਦਾਰੂ ਹੈ ਨਾਮ ਦੀ ਜੋ ਔਸ਼ਧੀ ਹੈ ਉਹ ਬਣਾ ਦਿੰਦੀ ਹੈ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਸਮੂਹ ਜਗਤ ਨੂੰ ਇਸ ਗੱਲ ਦੀ ਸੂਝ ਮਿਲੇ ਸਮਝ ਮਿਲੇ ਕਿ ਮੇਰੇ ਰੋਗਾਂ ਦਾ ਇਲਾਜ ਕੇਵਲ ਪ੍ਰਭੂ ਦਾ ਨਾਮ ਹੈ ਈਸ਼ਵਰ ਦਾ ਚਿੰਤਨ ਹੈ ਖੁਦਾਈ ਜਪ ਹੈ ਪ੍ਰਭੂ ਦਾ ਨਾਮ ਹੈ ਵਾਹਿਗੁਰੂ ਦਾ ਮੰਤਰ ਹੈ